ਸੂਹੀ ਮਹੱਲਾ ਪੰਜਵਾ। ਜਿਨਿ ਮੋਹੇ ਬ੍ਰਹਮੰਡ ਖੰਡ।
ਇਹ ਮਾਇਆ ਵਿੱਚ ਜਿਹੜੇ ਜੀਵ ਲੱਗੇ ਕੋਈ ਸਫਲੇ ਤਾਂ ਨਹੀਂ ਹੁੰਦੇ ਉਹਨਾਂ ਦੇ ਕਰਮ। ਜਿਸ ਮਾਇਆ ਨੂੰ ਬ੍ਰਹਮੰਡਾਂ ਦੇ ਜੀਵ ਜਿਹੜੇ ਸੀ ਤੇ ਖੰਡਾਂ ਦੇ ਜੀਵ ਸਾਰੇ ਮੋਹਿਤ ਕਰ ਲਏ, ਨਵਾਂ ਖੰਡਾਂ ਦੇ ਰਾਜੇ ਸਾਰੇ ਮੋਹਿਤ ਕਰ ਲਏ, ਖੰਡਾਂ 'ਚ ਰਹਿਣ ਵਾਲੇ ਸੀ ਜਿਹੜੇ ਉੱਤਰਖੰਡ ਆਦਿਕਾਂ ਦੇ ਵਿੱਚ ਬੜੇ ਬੜੇ ਜਿਹੜੇ ਰਿਸ਼ੀ ਤਪੀ ਸੀ, ਨੌਖ ਆਦਿਕ ਰਾਜੇ ਸੀ ਜਿਤਨੇ ਬ੍ਰਹਮੰਡਾਂ ਦੇ ਅੰਦਰ, ਸਵਰਗ ਦੇ ਵਿੱਚੋਂ ਨੌਖ ਨੂੰ ਸੱਪ ਬਣਾ ਕੇ ਸਿੱਟ ਦਿੱਤਾ। ਜਦੋਂ ਇੰਦਰ ਦੀ ਸਚੀ ਦਾ ਸੱਪ ਤੋੜਨ ਵਾਸਤੇ ਰਿਸ਼ੀਆਂ ਦੀ ਪਾਲਕੀ ਬਣਾ ਕੇ ਜਾਣ ਲੱਗਾ ਸੀ, ਤੇ ਖੰਡਾਂ ਵਿੱਚ ਰਹਿਣ ਵਾਲੇ ਵਰਗੇ ਜਿਹੜੇ ਬੜੇ ਬੜੇ ਆਪਣੇ ਆਪ ਨੂੰ ਰਿਸ਼ੀ ਕਹਾਉਂਦੇ ਸਨ, ਉਹਨਾਂ ਦੇ ਤਾਈਂ ਵੱਸ ਕਰ ਲਿਆ।
ਤਾਹੂ ਮਹਿ ਪਾਉ।
ਉਸੇ ਮਾਇਆ ਦੇ ਚਾਪ ਦੇ ਚਿੱਤ ਨੂੰ ਪਾਈ ਬੈਠੇ ਹੋ, ਜਿਨ ਖੰਡਾਂ ਬ੍ਰਹਮੰਡਾਂ ਨੂੰ ਸਾਰਿਆਂ ਨੂੰ ਮੋਹਿਤ ਕਰ ਲਿਆ, ਆਪਣੇ ਅਧੀਨ ਕਰ ਲਿਆ ਹੈ।
ਰਾਖ ਲੇਹੁ ਇਹੋ ਬਿਖਈ ਜੀਉ।
ਹੇ ਮਹਾਰਾਜ, ਬਕਾਰੀ ਜੀਵ ਹੈ, ਵਿਸ਼ਿਆਂ ਦੇ ਅਧੀਨ ਹੈ, ਇਹਦੀ ਰੱਖਿਆ ਕਰ ਲਓ, ਰੁੜੇ ਰੁੜੇ ਨਾ ਇਸ ਵਿੱਚ।
ਦੇਹੁ ਆਪਣਾ ਨਾਉ।
ਆਪ ਦਾ ਅੰਮ੍ਰਿਤ ਨਾਮ ਦੇ ਕੇ ਰੱਖਿਆ ਕਰੋ, ਇਸਦੀ ਬਚਾਅ ਕਰੋ ਆਪ।
ਰਹਾਉ। ਜਾਤੇ ਨਾਹੀ ਕੋ ਸੁਖੀ।
ਜਿਸ ਮਾਇਆ ਦੇ ਪਦਾਰਥਾਂ ਦੀ ਸੰਗਤ ਕਰਕੇ ਕੋਈ ਦੁਨੀਆ ਸੁਖੀ ਨਹੀਂ, ਸਭ ਦੁਖੀ ਵੇਖੀਦੇ ਐ।
ਤਾ ਕੈ ਪਾਛੈ ਜਾਊ।
ਇਹ ਉਹਦੇ ਪਿੱਛੇ ਹਰ ਵਕਤ ਜਿਵੇਂ ਕਰੰਗ ਦੇ ਉੱਤੇ ਕੁੱਤਾ ਲੱਗਾ ਹੁੰਦਾ, ਇਹਦੇ ਪਿੱਛੇ ਪਿੱਛੇ ਹੀ ਜਾਂਦਾ ਹੈ।
ਛੋੜ ਜਾਹਿ ਜੋ ਸਗਲ ਕਉ।
ਜਿਹੜੀ ਮਾਇਆ ਨੇ, ਜਿਨ੍ਹਾਂ ਸੰਬੰਧੀਆਂ ਨੇ, ਜਿਨ੍ਹਾਂ ਪਦਾਰਥਾਂ ਨੇ ਸਾਰਿਆਂ ਨੂੰ ਛੱਡ ਜਾਣਾ ਹੈ, ਉਹਨਾਂ 'ਚ ਮੁੜ ਮੁੜ ਕੇ ਲਪਟਦਾ ਫਿਰਦਾ, ਫਸਦਾ ਫਿਰਦਾ ਹੈ।
ਫਿਰ ਫਿਰ ਲਪਟਾਊ। ਕਰਹੁ ਕਿਰਪਾ ਕਰਣਾ ਪਤੇ।
ਹੇ ਕਿਰਪਾ ਕਰਨ ਵਾਲੇ ਸਰਬ ਕੇ ਪਤੀ, ਕਿਰਪਾ ਦ੍ਰਿਸ਼ਟੀ ਕਰੋ।
ਤੇਰੇ ਹਰ ਗੁਣ ਗਾਊ।
ਹੇ ਅਕਾਲ ਪੁਰਖ ਹਰੀ, ਆਪ ਕੇ ਗੁਣਾਂ ਨੂੰ ਗਾਉਣਾ ਕਰੀਏ।
ਨਾਨਕ ਕੀ ਪ੍ਰਭ ਬੇਨਤੀ।
ਇਹ ਪ੍ਰਭੂ ਅਕਾਲ ਪੁਰਖ ਸਾਡੀ ਬੇਨਤੀ ਹੈ, ਤੇਰੀ ਸਾਧ ਸੰਗਤ 'ਚ ਸਾਡਾ ਸਮਾਉਣਾ ਹੋਵੇ, ਮਿਲਾਪ ਹੋਵੇ, ਸਮਾਈ ਹੋਵੇ, ਸੰਗਤ 'ਚ ਮਿਲ ਕੇ ਰਹੀਏ।
ਸਾਧ ਸੰਗ ਸਮਾਉ।
ਸਮਾਓ ਸੱਚੇ ਪਾਤਸ਼ਾਹ, ਸੰਗਤ ਦੁਆਰਾ ਸਾਡਾ ਮਨ ਵੀ ਆਦਿ 'ਚ ਸਮਾ ਜੇ, ਮਸਤ ਹੋ ਜਾਵੇ।